ਮੇਰੇ ਬਹੁਤ ਸਤਿਕਾਰਯੋਗ ਭਾਬੀ ਜੀ ਸੰਸਾਰਿਕ ਯਾਤਰਾ ਪੂਰੀ ਕਰਕੇ ਚਲੇ ਗਏ ਆ। ਬਹੁਤ ਵੱਡੇ ਦਿਲ ਵਾਲੇ ਸਨ, ਬਹੁਤ ਪਿਆਰ ਕਰਦੇ ਸਨ। ਸਾਡੀ ਤਾਂ ਮਤਲਬ ਘਰ ਵੀ ਜਿਹੜੇ ਬਜ਼ੁਰਗਾਂ ਦੇ ਪੁਰਾਣੇ ਘਰ ਸੀ, ਉਹ ਨਾਲ ਨਾਲ ਸੀਗੇ। ਬੜੀ ਪੁਰਾਣੀ ਸਾਂਝ ਸੀ, ਬਹੁਤ ਪਿਆਰ ਕਰ ਦਿੰਦੇ ਸੀ। ਸੋ ਮੈਨੂੰ ਵੀ ਇੱਥੇ ਪਰਿਵਾਰ ਨੂੰ ਤਾਂ ਘਾਟਾ ਪਿਆ ਹੀ ਪਿਆ, ਮੈਨੂੰ ਪਰਸਨਲੀ ਬੜਾ ਘਾਟਾ ਪਿਆ। ਬਹੁਤ ਆਸ਼ੀਰਵਾਦ ਦਿੰਦੇ ਸੀ।
ਪਿਛੋਕੜ ਦੀ ਗੱਲ ਕਰਾਂ ਤਾਂ ਸਰਦਾਰਨੀ ਮਨਜੀਤ ਕੌਰ ਸਵਰਗਵਾਸੀ ਸਰਦਾਰ ਜਸਵਿੰਦਰ ਸਿੰਘ ਬਰਾੜ ਕੋਟਕਪੂਰਾ ਉਹਨਾਂ ਦੀ ਧਰਮ ਪਤਨੀ ਸਨ, ਜੋ ਪੰਜਾਬ ਸਰਕਾਰ ਦੇ ਵਿੱਚ, ਅਕਾਲੀ ਸਰਕਾਰ ਦੇ ਵਿੱਚ ਸਹਿਕਾਰਤਾ ਮੰਤਰੀ ਪੰਜਾਬ ਰਹੇ ਨੇ ਅਤੇ ਬਾਬਾ ਫਰੀਦ ਵਿੱਦਿਅਕ ਅਤੇ ਧਾਰਮਿਕ ਸੰਸਥਾਵਾਂ ਫਰੀਦਕੋਟ, ਉਹਨਾਂ ਦੇ ਜਿਹੜੇ ਫਾਊਂਡਰ ਚੇਅਰਮੈਨ ਸੀ ਸਰਦਾਰ ਇੰਦਰਜੀਤ ਸਿੰਘ ਖਾਲਸਾ ਸੇਖੋਂ, ਉਹਨਾਂ ਦੀ ਸਕੀ ਭੈਣ ਸਨ। ਸੋ ਅੱਜ 8 ਤਰੀਕ ਨੂੰ ਉਹਨਾਂ ਦਾ ਜਿਹੜਾ ਹੈਗਾ, ਅੱਜ ਆਪਾਂ ਸਿਵਿਆਂ ਦੇ ਵਿੱਚ ਉਹਨਾਂ ਦਾ ਸੰਸਕਾਰ ਕਰਨ ਪਹੁੰਚੇ ਹਾਂ। ਬੜੀ ਦੁੱਖ ਦੀ ਘੜੀ ਹੈ, ਕਿਉਂਕਿ ਇਹ ਪਰਿਵਾਰ ਪੰਜਾਬ ਦਾ ਉਹ ਨਾਮੀ ਪਰਿਵਾਰ ਹੈ ਜਦੋਂ ਇੱਕੋ ਹਲਕੇ ਦੇ, ਇੱਕੋ ਜ਼ਿਲ੍ਹੇ ਦੇ, ਇੱਕੋ ਪਿੰਡ ਸੰਧਵਾਂ ਦੇ ਦੋ ਪ੍ਰਭਾਵਸ਼ਾਲੀ ਵਿਅਕਤੀ ਗਿਆਨੀ ਜ਼ੈਲ ਸਿੰਘ ਜੋ ਮੁੱਖ ਮੰਤਰੀ ਪੰਜਾਬ ਸਨ ਤੇ ਜਸਵਿੰਦਰ ਸਿੰਘ ਬਰਾੜ ਜੋ ਵਿਰੋਧੀ ਧਿਰ ਦੇ ਨੇਤਾ ਸਨ, ਤੇ ਇਹਨਾਂ ਦੋਵਾਂ ਨੇ ਰਲ ਕੇ ਇਸ ਫਰੀਦਕੋਟ ਜ਼ਿਲ੍ਹੇ ਨੂੰ ਹੋਂਦ 'ਚ ਲੈ ਕੇ ਆਉਂਦਾ, ਇਸ ਜ਼ਿਲ੍ਹੇ ਨੂੰ ਜ਼ਿਲ੍ਹਾ ਘੋਸ਼ਿਤ ਕੀਤਾ ਤੇ ਪੰਜਾਬ ਦੀਆਂ ਸਭ ਤੋਂ ਵੱਡੀਆਂ ਸ਼ਕਤੀਆਂ ਇਸ ਸੰਧਵਾਂ ਪਿੰਡ ਦੀਆਂ ਸਨ। ਸੋ ਅੱਜ ਉਸ ਪਰਿਵਾਰ ਦੀ, ਉਸ ਬਰਾੜ ਪਰਿਵਾਰ ਦੀ ਜਿਹੜੀ ਜਾਈ ਹੈ, ਜਿਹਦੀ ਕੁੱਖੋਂ ਸਰਦਾਰ ਮਨਤਾਰ ਸਿੰਘ ਬਰਾੜ ਨੇ ਜਨਮ ਲਿਆ, ਕੁਲਤਾਰ ਸਿੰਘ ਬਰਾੜ ਨੇ ਜਨਮ ਲਿਆ। ਸੋ ਪੰਮੀ ਭੈਣ ਨੇ ਸਾਡੇ, ਮੇਰੇ ਤਾਂ ਦਾਦੀ ਜੀ ਲੱਗਦੇ ਸਨ, ਕਿਉਂਕਿ ਮੇਰੇ ਦਾਦਾ ਜੀ ਸੀ ਸਰਦਾਰ ਇੰਦਰਜੀਤ ਸਿੰਘ ਖਾਲਸਾ। ਸੋ ਬੜਾ ਵੱਡਾ ਘਾਟਾ ਪਿਆ। ਅੱਜ ਹਰ ਪਾਰਟੀਆਂ ਤੋਂ ਉੱਪਰ ਉੱਠ ਕੇ ਸਮੁੱਚੀ ਪਾਰਟੀਆਂ, ਵਿਧਾਨ ਸਭਾ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਵੀ ਪਹੁੰਚੇ ਨੇ। ਸੋ ਇਸ ਪਿੰਡ ਦੀ ਧਰਤੀ ਦੇ ਵਿੱਚ ਬੜਾ ਪੋਲੀਟੀਕਲ ਜੱਸ ਹੈ, ਸੋ ਆਪਸੀ ਬੜਾ ਪਿਆਰ ਹੈ। ਸੋ ਅੱਜ ਵੱਡੇ ਇਕੱਠ ਦੇ ਵਿੱਚ ਮਾਤਾ ਜੀ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ।